ਤਨ ਬਾਸ ਅੰਤਰ ਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਈ ਆਸ। ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ, ਮਨਮੁਖ ਲੋਹ ਬੂੜਾ ਬੂਡਾ ਬੇੜੀ ਪਾਰ ਸਤਿਗੁਰ ਬੋਇ। ਮਹਲਾ ਚੌਥਾ। ਹਉ ਪੰਥ ਸਾਈ ਨਿਤ ਘੜੀ ਕੋਈ ਪ੍ਰਭ ਦਸੇ ਤਨ ਜਾਉ, ਜਿਨੀ ਮੇਰਾ ਪਿਆਰਾ ਰਾਵਿਆ ਉਤਨ ਬਲਿਹਾਰੈ ਤਨ ਰਾਵਿਆ ਤਨ ਪਿਛੈ ਲਾਗ ਪਰਾਉ ਕਰ ਮਿਲਨ ਕਰ ਜੋਦੜੀ ਮੈਂ ਪ੍ਰਭ ਮਿਲਣੇ ਕੈ ਮੁਖੋ ਹਰ ਪ੍ਰਭ ਲਏ ਮਿਲਾਏ। ਸਤਿਗੁਰ ਵਿਟੋ ਵਾਰਿਆ ਜਨ ਹਰ ਪ੍ਰਭ ਕੀਆ ਦਿਖਾਇ ਰਹਾਉ ਇਨ ਮਾਈ ਟਸੋ ਗੁਰ ਸਤਿਗੁਰ ਪਾਸ। ਨਿਮਾਣਿਆ ਗੁਰ ਮਾਣ ਹੈ ਸਤਿਗੁਰ ਕਰੇ ਸਵਾ ਸੋ ਗੁਰ ਸਾਇਨ ਰਜੂ ਮੈਂ ਮਿਲੇ ਪ੍ਰਭ ਪਾਸ। ਸਤਿਗੁਰ ਨੂੰ ਸਭ ਕੋ ਰੋਜਦਾ ਜਿਤੈ ਸਭ ਕੋਇ ਕੋਇ ਆਪੇ ਸਤਿਗੁਰ ਆਪ ਹਰ ਆਪੇ ਲਏ ਮਿਲਾਏ ਆਪੇ ਦੇ ਅਗਲ ਵੇਸੀ। ਗੁਰ ਸਤਿਗੁਰ ਪੀਜੈ ਪਾਇ ਸਗਲੀ ਜਿਮ ਜਗਾ ਆਪੇ ਨਾਨਕ ਜਲ ਸਮਾਇ ਤੇਰੀ ਰਾਗ ਮਹਲਾ ਚੌਥਾ ਤਾਇ ਨਾਮ ਗੁਰ ਗਾਨ ਗੋਲਣੀ ਆਓ ਮਨ ਤੁਮ ਚਲ ਪਾਏ।
ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ।
ਹੀਰਾ ਮਹਿਲ ਨਾਭਾ ਦੀ ਗੱਲ ਕਰਨ ਜਾ ਰਿਹਾ। ਹੀਰਾ ਮਹਿਲ ਹੀਰਾ ਮਹਿਲ ਉਹਨਾਂ ਉਸ ਰਿਆਸਤ ਦਾ ਸ਼ਹਿਰ ਨਾਭਾ ਰਿਆਸਤ ਦਾ, ਜੋ ਕਿ ਧਰਮੀ ਰਿਆਸਤ ਸੀ, ਜਿੱਥੇ ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ। ਮਹਾਰਾਜਾ ਹੀਰਾ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਚੌਵੀ ਸਾਲ ਪਹਿਲਾਂ ਇੱਕ ਚੌਪੜੇ ਦੇ ਵਿੱਚ ਅਖੰਡ ਪਾਠ ਹੋਇਆ ਸੀ, ਜੋ ਲਗਾਤਾਰ ਅਠਤਾਲੀ ਘੰਟੇ ਬੈਠ ਕੇ ਮਹਾਰਾਜਾ ਹੀਰਾ ਸਿੰਘ ਜੀ ਵੱਲੋਂ ਸੁਣਿਆ ਗਿਆ ਸੀ, ਜੋ ਆਰੰਭਤਾ ਕੀਤੀ ਸੀ ਵਿਦਮਾਨ ਭਾਈ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਭਾਈ ਨਰੈਣ ਸਿੰਘ ਜੀ ਵੱਲੋਂ ਆਰੰਭ ਕੀਤੇ ਗਏ ਸਨ ਅਖੰਡ ਪਾਠ ਸਾਹਿਬ। ਤੇ ਅੱਜ ਜੇ ਗੱਲ ਕੀਤੀ ਜਾਵੇ ਇੱਕ ਸੌ ਚੌਵੀ ਸਾਲ ਬਾਅਦ ਇੱਕ ਚੌਪੜੇ ਦੇ ਵਿੱਚ ਅਖੰਡ ਪਾਠ ਸਾਹਿਬ ਹੀਰਾ ਮਹਿਲ ਨਾਭਾ ਦੇ ਵਿੱਚ ਆਰੰਭ ਹੋਏ ਨੇ, ਜੋ ਕਿ ਸੰਤ ਬਾਬਾ ਰਾਜਾ ਸਿੰਘ ਜੀ ਵੱਲੋਂ ਆਰੰਭਤਾ ਕੀਤੀ ਗਈ ਆ, ਜੋ ਲਗਾਤਾਰ ਅਠਤਾਲੀ ਘੰਟੇ ਇੱਕ ਚੌਪੜੇ ਦੇ ਵਿੱਚ ਅਖੰਡ ਪਾਠ ਸਾਹਿਬ ਜਿਨ੍ਹਾਂ ਵੱਲੋਂ ਆਰੰਭ ਕੀਤਾ ਗਿਆ, ਸੰਪੂਰਨ ਹੋਵੇਗਾ ਦੋ ਫਰਵਰੀ ਨੂੰ। ਦੋ ਫਰਵਰੀ ਨੂੰ ਵੱਡਾ ਪ੍ਰੋਗਰਾਮ ਜਿਹੜਾ ਹੀਰਾ ਮਹਿਲ ਨਾਭਾ ਦੇ ਵਿੱਚ ਉਲੀਕਿਆ ਗਿਆ। ਅਵੀ ਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਹੋਣੀ ਆ, ਜਿੱਥੋਂ ਪੰਜੇ ਤਖਤਾਂ ਦੇ ਜਥੇਦਾਰ ਪਹੁੰਚਣਗੇ ਤੇ ਉਸ ਤੋਂ ਇਲਾਵਾ ਡੇਰਾ ਬਿਆਸ ਮੁਖੀ ਬਾਬਾ ਜੀ ਪਹੁੰਚਣਗੇ। ਉਹਨਾਂ ਤੋਂ ਇਲਾਵਾ ਹੋਰ ਪੰਥ ਦੀਆਂ ਮੁੱਖ ਸ਼ਖਸੀਅਤਾਂ ਨੇ ਸ਼ਿਰ ਸ਼ਿਰਕਤ ਕਰਨੀ ਆ। ਤਾਂ ਨਾਭਾ ਰਿਆਸਤ ਦੇ ਵਿੱਚ ਮੁੜ ਉਹ ਰੌਣਕਾਂ ਨੇ ਜਿਹੜੀਆਂ ਹੀਰਾ ਮਹਿਲ ਨਾਭਾ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ। ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਦੇਖਿਆ ਜਾ ਰਿਹਾ। ਭਾਵੇਂ ਕਿ ਚੌਵੀ ਸਾਲ ਪਹਿਲਾਂ ਦੀ ਗੱਲ ਕਰੀਏ, ਚੌਵੀ ਸਾਲ ਪਹਿਲਾਂ ਮਹਾਰਾਜ ਪ੍ਰਕਾਸ਼ ਸੀ ਸਰੋਪਾ ਸਾਹਿਬ ਜਿਹੜਾ ਉੱਪਰ ਗੁਰੂ ਘਰ ਆ ਹੀਰਾ ਮਹਿਲ ਦੇ ਉੱਪਰ, ਚੌਵੀ ਸਾਲ ਬਾਅਦ ਫਿਰ ਆਰੰਭਤਾ ਹੋਈ ਆ, ਪਰ ਇੱਕ ਸੌ ਚੌਵੀ ਸਾਲ ਬਾਅਦ ਇੱਕ ਚੌਪੜੇ ਦੇ ਵਿੱਚ ਅਖੰਡ ਪਾਠ ਸਾਹਿਬ ਨੇ ਜਿਹੜੇ ਉਹ ਆਰੰਭ ਕੀਤੇ ਗਏ ਨੇ। ਦੋ ਫਰਵਰੀ ਨੂੰ ਦਸਤਾਰਬੰਦੀ ਜਿਹੜੀ ਉਹ ਹੋਣੀ ਆ ਇਸ ਮਹਿਲ ਦੇ ਵਿੱਚ। ਵੱਡੀ ਮਾਤਰਾ ਦੇ ਵਿੱਚ ਸਿੱਖ ਸੰਗਤਾਂ ਤੋਂ ਇਲਾਵਾ ਹੋਰ ਇਲਾਕੇ ਦੀਆਂ ਸੰਗਤਾਂ ਤੇ ਦੂਰ ਦੁਰਾਡਿਓਂ ਪਹੁੰਚਣਗੀਆਂ ਸੰਗਤਾਂ। ਕਾਫੀ ਪ੍ਰਬੰਧ ਨੇ ਜਿਹੜੇ ਇਸ ਸ਼ਾਹੀ ਪਰਿਵਾਰ ਵੱਲੋਂ ਕੀਤੇ ਗਏ ਨੇ। ਮਹਾਰਾਜੀ ਮਹਾਰਾਣੀ ਪ੍ਰੀਤੀ ਸਿੰਘ ਵੱਲੋਂ ਇਹ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਤੇ ਰਿਆਸਤਾਂ ਦੇ ਰਾਜੇ ਜਿਹੜੇ ਦੂਰ ਦੂਰ ਰਿਆਸਤਾਂ ਸੀ, ਉਹਨਾਂ ਦੇ ਰਾਜੇ, ਉਹਨਾਂ ਦੇ ਪਰਿਵਾਰ ਵੀ ਦੋ ਤਰੀਕ ਨੂੰ ਸ਼ਮੂਲੀਅਤ ਕਰਨਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।
बिल्कुल जी, वाहिगुरु जी का खालसा, वाहिगुरु जी की फ़तेह। बहुत ही खुशी वाला दिन है कि आज यहाँ पे बाबा राजा सिंह जी एक चौकड़े पे अखंड पाठ साहब आरंभ किया है। जैसे मुझे बहुत लोग आके कह रहे हैं कि वो वापस रिपीट हो रहा है, बट ऑनेस्टली बताऊँ रिपीट नहीं हो रहा है, क्योंकि अभी कोई महाराज हीरा सिंह हीरा सिंह जी जैसा कोई महान इंसान नहीं है अभी फैमिली में जो वहाँ पर एक चौकड़े पे बैठ के सुन भी सके। बट बाबा राजा सिंह जी एक चौकड़े पे पाठ कर रहे हैं, ये भी बहुत बड़ी बात है। और परसों पाठ का भोग डलेगा और उसके बाद मेरे बेटे की दस्तारबंदी करेंगे। तो मैं सभी से चाहती हूँ कि सब आके उसको अपना आशीर्वाद दें। और दस्तारबंदी भी इसलिए कर रहे हैं कि उसने अपनी मर्ज़ी से अपने केश रखे हैं, तो मैं चाहती हूँ कि उसे दस्तार की महत्व महत्वता भी पता पड़े, उसकी रिस्पॉन्सिबिलिटी भी पता पड़े और वो हमेशा सिक्खी के हिसाब से चले।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਜਨਵਰੀ, ਅੱਜ ਬਾਬਾ ਰਾਜਾ ਸਿੰਘ ਜੀ ਅੱਜ ਇੱਕ ਚੌਂਕੜੇ 'ਚ ਪਾਠ ਸ਼ੁਰੂ ਕਰਨਗੇ ਅਤੇ ਦੋ ਫਰਵਰੀ ਮੇਰੀ ਦਸਤਾਰਬੰਦੀ ਵਾਲੇ ਦਿਨ ਪਾਠ ਦੀ ਸਮਾਪਤੀ ਹੋਊਗੀ। ਇੱਦਾਂ ਹੀ ਇੱਕ ਸੌ ਚੌਵੀ ਸਾਲ ਪਹਿਲਾਂ ਹੀਰਾ ਨਰਾਇਣ ਸਿੰਘ ਜੀ ਨੇ ਪਾਠ ਸੁਣਾਇਆ ਸੀਗਾ ਹੀਰਾ ਸਿੰਘ ਜੀ ਨੂੰ ਲਗਾਤਾਰ ਤਿੰਨ ਦਿਨ, ਲਗਾਤਾਰ ਤਿੰਨ ਦਿਨ ਇੱਕ ਚੌਂਕੜੇ 'ਚ ਬਿਨਾਂ ਹਿੱਲੇ ਬਾਬਾ ਨ ਭਾਈ ਨਰਾਇਣ ਸਿੰਘ ਭਾਈ ਨਰਾਇਣ ਸਿੰਘ ਜੀ ਨੇ ਹੀਰਾ ਸਿੰਘ ਜੀ ਨੂੰ ਪਾਠ ਸੁਣਾਇਆ ਅਤੇ ਹੀਰਾ ਸਿੰਘ ਜੀ ਨੇ ਵੀ ਲਗਾਤਾਰ ਤਿੰਨ ਦਿਨ ਸੁਣਿਆ। ਉਹੀ ਇੰਨੇ ਸਾਲ ਬਾਅਦ ਉਹੀ ਵਾਪਸ ਆਇਆ ਅਤੇ ਅਠਤਾਲੀ ਘੰਟੇ ਤੱਕ ਲਗਾਤਾਰ ਪਾਠ ਚੱਲੂਗਾ ਇੱਕ ਚੌਂਕੜੇ 'ਚ ਅਤੇ ਦੋ ਫਰਵਰੀ ਨੂੰ ਪਾਠ ਦੀ ਸਮਾ ਸਮਾਪਤੀ ਹੋਊਗੀ, ਜਿਸ ਦਿਨ ਮੇਰੀ ਦਸਤਾਰਬੰਦੀ ਹੈ। ਵਾਹਿਗੁਰੂ।
ਅੱਜ ਬਹੁਤ ਮਨ ਖੁਸ਼ ਹੈ ਜੀ। ਇੱਕ ਸੌ ਚੌਵੀ ਸਾਲ ਬਾਅਦ ਜਿਹੜੇ ਅਖੰਡ ਪਾਠ ਮਹਾਰਾਜ ਪ੍ਰਕਾਸ਼ ਹੋਏ ਨੇ ਔਰ ਐਡਾ ਬੜਾ ਇਤਿਹਾਸਕ ਜਿਹੜਾ ਇਹ ਹੋਣ ਜਾ ਰਿਹਾ ਹੈ ਕਾਰਜਕ੍ਰਮ, ਇਹ ਮਹਾਰਾਜਾ ਰਿਪੁਦਮਨ ਸਿੰਘ ਤੋਂ ਸਟਾਰਟ ਹੋਇਆ ਤੇ ਜੀ। ਉਹਨਾਂ ਨੇ ਗਵਰਨਰ ਤੋਂ ਸਹੁੰ ਨਹੀਂ ਸੀ ਚੁੱਕੀ। ਇਸੇ ਸਰੋਪਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਾ ਕੇ ਸਰੋਪਾ ਪਾ ਕੇ ਆਪਣੇ ਮਹਾਰਾਜਾ ਬਣ ਗਏ ਸੀ ਉੱਨੀ ਸੌ ਗਿਆਰਾਂ 'ਚ। ਅੱਜ ਉਸ ਤੋਂ ਉਪਰੰਤ ਫਿਰ ਉਹਨਾਂ ਦਾ ਸੰਘਰਸ਼ ਚੱਲਦਾ ਰਿਹਾ, ਕੁਛ ਬੈਲੈਂਸ ਹੋਈ, ਕੁਛ ਸ਼ਰਾਰਤੀ ਅਨਸਰ ਆਏ, ਇਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਅਤੇ ਅੱਜ ਉਹ ਬਹੁਤ ਸੁਭਾਗਾ ਦਿਨ ਆਇਆ ਜੀ। ਅਸੀਂ ਬਹੁਤ ਖੁਸ਼ ਹਾਂ ਇਲਾਕੇ ਦੀ ਸੰਗਤ ਲਈ ਔਰ ਮੈਂ ਆਪਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਇਹ ਖਾਲਸਾ ਰਾਜ ਦੀ ਨੀਂਹ ਦੁਬਾਰੇ ਸਥਾਪਿਤ ਹੋ ਗਈ ਅਤੇ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਜੀ।